ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆ ਏਕਮ ਤੇ ਹਰਲੀਨ ਦਾ ਬਰਥਡੇ ਤੇ ਇਹ ਆ ਗਏ ਆ ਸਕੂਲੇ ਵਿਦਆਊਟ ਯੂਨੀਫਾਰਮ। ਹੈਲੋ।
ਹੈਲੋ।
ਬਰਥਡੇ ਅੱਜ ਤੁਹਾਡਾ? ਕਦੋਂ ਕਰਨਾ ਸੈਲੀਬ੍ਰੇਟ?
ਦੁਪਹਿਰ ਨੂੰ।
ਠੀਕ ਆ, ਚਲੋ ਫਿਰ ਟਾਈਮ ਹੋ ਗਿਆ ਤੁਹਾਡੇ ਸਕੂਲ ਦਾ, ਛੱਡੀਏ। ਚਲੋ ਆ ਜਾਓ ਬਾਹਰ। ਧਿਆਨ ਪਾਓ ਕਿੱਟ।
ਅੱਜ ਬਰਥਡੇ ਦਾ?
ਬਰਥਡੇ ਦੋਨਾਂ ਦਾ ਅੱਜ।
Happy birthday. ਮੈਂ ਵੀ ਆਉਣਾ ਟੌਫੀ ਲੈਣ ਡਿਊਟੀ ਵੱਲ।
ਹਾਂਜੀ ਹਾਂਜੀ, ਅਸੀਂ ਆਉਂਦੇ ਠਹਿਰ ਕੇ ਥੋੜ੍ਹਾ ਜਿਹਾ। ਓਕੇ। ਚਲੋ ਆ ਗਿਆ ਜੀ ਵਾਪਸ ਘਰ, ਬੱਚਿਆਂ ਨੂੰ ਛੱਡਤਾ ਸਕੂਲ। ਹੁਣ ਤਿਆਰ ਹੋ ਕੇ ਜਾਂਦੇ ਆ ਡਿਊਟੀ ਤੇ।
ਮੈਂ ਕਿਹਾ ਏਕਮ ਹੁਣਾਂ ਦਾ ਬਰਥਡੇ ਆ ਨਾ, ਤਾਂ ਪਾਰਟੀ ਕਰਨੀ, ਮਾੜਾ ਜਿਹਾ ਫੇਸ ਤੇ ਪੈਕ ਲਾ ਲਈ, ਹੋਰ ਤਾਂ ਆਪਾਂ ਕੁਛ ਕਰਾਉਣਾ ਨੀ।
ਚਲੋ ਠੀਕ ਹੈ ਜੀ।
ਡੈਡੀ ਹੁਣਾਂ ਨੇ ਵੀ ਆਉਣਾ ਵਾ।
ਕਹਿੰਦੇ?
ਹਾਂ, ਡੈਡੀ ਸ਼ਾਇਦ ਇਕੱਲੇ ਆਊਗੇ।
ਠੀਕ ਹੈ, ਚਲੋ ਠੀਕ ਹੈ ਜੀ, ਮਿਲਦੇ ਫਿਰ। ਚਲੋ ਜੀ, ਹੁਣ ਜਾਂਦੇ ਆਪਾਂ ਡਿਊਟੀ ਤੇ, ਫਿਰ ਬੱਚਿਆਂ ਨੂੰ ਲੈਣ ਜਾਵਾਂਗੇ ਜਾਂ ਕੋਈ ਸਰਪ੍ਰਾਈਜ਼ ਪਲਾਨ ਕਰਦੇ ਆ ਤੇ ਫਿਰ ਮਿਲਦੇ ਆ। ਏਕਮ ਹੁਣਾਂ ਦਾ ਹੋ ਗਿਆ ਟਾਈਮ ਸਕੂਲ ਦਾ, ਛੁੱਟੀ ਦਾ, ਤੇ ਹੁਣ ਉਹਨਾਂ ਨੂੰ ਲੈ ਕੇ ਆਉਂਦੇ ਹਾਂ ਆਪਾਂ ਸਕੂਲੋਂ, ਫਿਰ ਚੱਲਦੇ ਹਾਂ ਘਰੇ। ਚਲੋ ਗਾਇਸ, ਆ ਗਏ ਹਾਂ ਸਕੂਲੇ ਤੇ ਰਹਿ ਗਏ 10 ਕੁ ਮਿੰਟ ਛੁੱਟੀ ਹੋਣ 'ਚ, ਤੇ ਫਿਰ ਲੈਂਦੇ ਏਕਮ ਹੁਣਾਂ ਨੂੰ ਤੇ ਚੱਲਦੇ ਹਾਂ ਘਰੇ।
ਚਲੋ ਜੀ, ਆ ਗਏ ਏਕਮ ਹੋਣੀ ਸਕੂਲ ਤੋਂ।
ਮੈਂ ਉਹਨੂੰ ਟੌਫੀ ਦਿੱਤੀ, ਵੇਖੋ। ਉਹ ਮੈਂ ਖਾਈ। ਹੋਰ ਵੀ ਜੇ ਪਾਪਾ, ਉਹ ਜਿਹੜੇ ਉਦਣ ਤੇ ਕਹਿੰਦੇ ਸੀ।
ਵਧੀਆ ਕੀਤਾ ਸੈਲੀਬ੍ਰੇਟ?
ਹਾਂ।
ਚਲੋ, ਧਿਆਨ ਨਾਲ ਜਾਇਓ ਫਿਰ।
ਅਸੀਂ ਸਰ ਕੋਲ ਵੀ ਦੇ ਗਏ ਸੀ।
ਹਰਲੀਨ, ਵਧੀਆ ਰਿਹਾ ਸਕੂਲ ਅੱਜ ਦਿਨ?
ਹਾਂ, ਹਿੰਦੀ ਮੈਮ ਪਤਾ ਯਾਰ ਏਦਾਂ ਹੋਣਾ ਜਦੋਂ ਹੀ ਪਤਾ ਖਾਣ ਵਾਲੇ ਕੋਈ ਵੀ ਕੋਈ ਚੀਜ਼ ਲਿਆਉਂਦੇ, ਹਿੰਦੀ ਵਾਲੀ ਮੈਮ ਕਹਿੰਦੀ, ਇੰਨੀਆਂ ਸਾਰੀਆਂ ਚੀਜ਼ਾਂ, ਕੋਈ ਬਾਤ ਹੀ ਨਹੀਂ ਹੁੰਦੀ।
ਹਾਂ, ਹੋਰ ਵੀ ਬੱਚੇ ਲਿਆਏ ਸੀ?
ਸਿਸਟਰ ਕੋਲ ਵੀ ਗਏ ਸੀ ਅਸੀਂ।
ਅੱਛਾ, ਬਾਅਦ ਚ ਲੈ ਕੇ ਆਏ ਸੀ?
ਹਾਂ।
ਅਸੀਂ ਤੇ ਮਿਲ ਕੇ ਆਏ ਸੀ ਸਿਸਟਰ ਨੂੰ, ਮੈਂ ਤੇ ਮੰਮਾ। ਹਾਂ, ਤੇ ਫਿਰ ਅਲਾਉ ਕੀਤਾ ਸੀ ਮੈਮ ਨੇ, ਤੇ ਫਿਰ ਇਹ ਸਮਾਨ ਦੇ ਗਏ ਸੀ ਤੁਹਾਡੀ ਕਲਾਸ 'ਚ। ਠੀਕ ਹੈ, ਵਧੀਆ ਕੀਤਾ ਨਾ? ਚਲੋ, ਚੱਲੀਏ ਹੁਣ ਘਰੇ। ਹੁਣ ਆਪਾਂ ਸ਼ਾਮ ਨੂੰ ਸੈਲੀਬ੍ਰੇਟ ਕਰਾਂਗੇ।
ਪੁੱਛਣਗੇ, ਦੇਖੀ, ਆ ਤੇਰੇ ਮੰਮਾ ਪਾਪਾ ਸੀ? ਮੈਂ ਕਿਹਾ ਹਾਂ।
ਹਾਏ ਹਾਏ, ਕਹਿੰਦੇ ਹੋਣੇ ਉਹਨਾਂ ਪੁਲਿਸ ਵਾਲੀ ਵਰਦੀ ਪਾਈ ਸੀ, ਹਨਾ?
ਮੇਰੇ ਦੋਸਤ ਨੇ ਪਹਿਲਾਂ ਵੀ ਹੈ, ਹਨਾ?
ਸਮਰਵੀਰ ਨੂੰ ਤਾਂ ਪਤਾ ਹਨਾ?
ਹਾਂ, ਉਹਨੂੰ ਪਤਾ ਹੈ।
ਹਾਂ, ਚਲੋ ਫਿਰ ਚੱਲਦੇ ਹਾਂ।
ਉਦੋਂ ਵੀ LKG ਚ ਵੀ ਆਈ ਸੀ ਮੰਮਾ।
ਹਾਂ।
LKG ਚ ਨਹੀਂ, UKG ਸੀ ਸੱਚ। ਉਹ ਥੱਲੇ ਹੀ ਪਹਿਲੋਂ, ਫਿਰ ਉੱਪਰ ਹੋਈ ਬਾਅਦ ਵਿੱਚ।
ਚਲੋ ਹੁਣ ਆਪਾਂ ਸ਼ਾਮ ਦੀ ਤਿਆਰੀ ਕਰਦੇ ਹਾਂ ਤੁਹਾਡੀ ਪਾਰਟੀ ਦੀ, ਠੀਕ ਆ? ਚਲੋ। ਚਲੋ ਜੀ, ਆ ਗਏ ਆ ਘਰ ਵਾਪਸ ਤੇ ਖਾਣਾ ਪਾਣਾ ਖਾ ਕੇ ਤੇ ਕਰਦੇ ਆ ਤਿਆਰੀ
ਬਰਥਡੇ ਦੀ।
ਬਰਥਡੇ ਦੀ।
ਚਲੋ।
ਚਲੋ ਜੀ। ਚਲੋ ਜੀ, ਆ ਗਏ ਆ ਵਾਪਸ।
ਪਾਪਾ, ਸਭ ਤੋਂ ਵਧੀਆ
ਕਰਦੇ ਆ ਤਿਆਰੀਆਂ।
Happy birthday to you. ਆ ਜਾਓ। Happy birthday. ਇੱਧਰ ਦੇਖੋ, ਤੁਹਾਡੇ ਲਈ ਕੀ ਬਣਾਇਆ, ਸਰਪ੍ਰਾਈਜ਼। ਪਨੀਰ ਭੁਰਜੀ। ਠੀਕ ਹੈ? ਪਨੀਰ ਭੁਰਜੀ ਬਣਾਤੀ, ਰੋਟੀ ਬਣਾਤੀ।
ਚਲੋ, ਖਾਣਾ ਪਾਣੀ ਖਾ ਕੇ ਤੇ ਫੇਰ ਕਰਦੇ ਹਾਂ ਤਿਆਰੀ, ਠੀਕ ਹੈ?
ਉਹ ਵੀ ਆ ਵੇਖੋ, ਵੇਸਣ ਵੀ ਬਣਾਤਾ, ਉਹ ਵੀ ਬਣਾਤਾ ਵਾ। ਠੀਕ ਹੈ? ਤੇ ਮੈਡਮ ਖੁਸ਼ ਹੋਏ? ਠੀਕ ਹੈ?
ਵੇਸਣ ਖਾਧਾ ਵੀਰ?
ਵੇਸਣ
ਜਿਹੜਾ ਆਪਾਂ ਬਣਾਇਆ ਸੀ।
ਨਹੀਂ।
ਨਹੀਂ ਦਿੱਤਾ?
ਨਹੀਂ, ਜਿਹੜਾ ਆਪਾਂ ਬਣਾਇਆ ਉਹ ਦੇ ਦਿਓ।
ਉਹ ਤਾਂ ਦੇ ਦੇਵਾਂਗੇ। ਆ ਲੈ।
ਚਲੋ ਗਾਇਸ, ਗੁਬਾਰੇ ਦੇਖਦੇ ਆਂ।
ਗੁਬਾਰੇ ਦਿਖਾਉਣੇ ਆ? ਦਿਖਾ ਦਿਓ।
ਵਾਓ।
ਆ ਵੇਸਣ ਖਾ ਕੇ ਦੇਖੋ ਆਪਣੀ ਘਰ ਵਾਲਾ।
ਸਹੀ ਹੈ। ਬਾਕੀ ਡੈਕੋਰੇਸ਼ਨ ਕਰਕੇ ਤੇ ਫਿਰ ਆਪਾਂ ਸ਼ਾਮ ਨੂੰ ਕਰਦੇ ਆਂ ਸੈਲੀਬ੍ਰੇਟ।
ਪਾਟੇ ਨਹੀਂ, ਦੇਖ ਲਓ, ਪਾਟੇ ਨਹੀਂ।
ਸਹੀ ਹੈ।
ਇਹ ਬਹੁਤ ਸਹੀ ਫੁਲਾਈ ਸੀ।
ਲਓ ਜੀ, ਹੁਣ ਕਰਦੇ ਆਂ ਲੰਚ। ਬਣੀ ਹੈ ਪਨੀਰ ਭੁਰਜੀ, ਨਾਲ ਚਪਾਤੀ। ਤਾਂ ਹਰਲੀਨ ਤੇ ਏਕਮ ਤਿਆਰੀ ਕਰ ਰਹੇ ਆ ਬਰਥਡੇ ਦੀ, ਫੁਲਾ ਰਹੇ ਹੈਪੀ ਬਰਥਡੇ।
ਏਦਾਂ ਤੇ ਬਹੁਤ ਟਾਈਮ ਲੱਗ ਜਾਣਾ।
ਲਓ ਜੀ, ਹੈਪੀ ਬਰਥਡੇ ਦੀ ਤਿਆਰੀ ਕਰ ਰਹੇ ਆ। ਇਹ ਛਪਾ ਕੇ ਉੱਤੇ ਲਾ ਦੇਣੇ ਆਪਾਂ, ਮਤਲਬ ਫੁਲਾ ਕੇ।
ਪਾਪਾ ਨੇ ਡੈਕੋਰੇਸ਼ਨ ਕਰਤੀ ਆ, ਨਾਲ ਅਸੀਂ ਵੀ ਥੋੜ੍ਹੀ ਬਹੁਤੀ ਮਦਦ ਕਰਤੀ ਸੀ। ਤੇ ਆਹ ਜਿਹੜੇ ਰਾਤੀਂ ਬਲੂਨ ਫੁਲਾਏ ਸੀ, ਉਹੀ ਆ। ਕੁਛ ਇਹਨਾਂ ਦੇ ਵਿੱਚ ਫੁੱਟ ਫੁੱਟ ਵੀ ਗਏ ਆ, ਤੇ ਜਿਹੜੇ ਕਿ ਤੁਸੀਂ ਦੇਖਣ ਡਏ ਆ। ਤੇ ਬਸ।
ਲਓ ਜੀ, ਅਸੀਂ ਆ ਗਏ ਆ ਬੱਚਿਆਂ ਨੂੰ ਬਰਥਡੇ ਗਿਫਟ ਦਵਾਉਣ। ਕੱਪੜੇ।
ਕੱਪੜੇ ਖਰੀਦਣੇ।
ਕੱਪੜੇ ਖਰੀਦਣਗੇ ਹੁਣ, ਕੱਪੜੇ। ਟ੍ਰੈਂਡਸ। ਤੂੰ ਵੀ ਲੈਣਾ ਹੈ?
ਏਕਮ ਤੇ ਤੁਹਾਨੂੰ ਚਿੰਬੜ ਜਾਂਦਾ ਜਦੋਂ ਵੀਡੀਓ ਬਣਾਉਣੀ ਹੋਵੇ। ਮੇਰਾ ਫੋਨ ਲੈ ਲਿਆ ਨਾ?
ਗੱਡੀ 'ਚ, ਗੱਡੀ 'ਚ।
ਲੈ ਆਓ ਫਿਰ।
ਨਹੀਂ ਲੈ ਆ। ਉੱਪਰ ਜਾਣਾ ਪਊ। ਚਲੋ।
ਝੂਟਾ ਲੈਣ ਲੈਂਦੇ।
ਤੂੰ ਆਪਣਾ ਕੁੜੀਆਂ ਵਾਲਾ ਵੇਖ ਤੇ ਤੂੰ ਮੁੰਡਿਆਂ ਵਾਲਾ ਵੇਖ।
ਚਲੋ ਕਰੋ ਸਿਲੈਕਟ, ਚੱਲੀਏ ਜਲਦੀ।
ਖਰਾਬ ਹੋ ਗਈ ਲੱਗਦਾ।
ਖਰਾਬ ਹੋ ਗਈ ਹੋਣੀ ਹੈ ਨਾ? ਨਹੀਂ, ਖਰਾਬ ਨਹੀਂ, ਬੈਟਰੀ ਡਾਊਨ ਹੋ ਗਈ ਹੋਣੀ ਆ।
Battery down? ਉਹ ਬੈਟਰੀ ਵਾਲੀ ਗੱਡੀ ਆ?
ਨਹੀਂ, ਬੈਟਰੀ ਨਾਲ ਸਟਾਰਟ ਤੇ ਹੁੰਦੀ ਆ ਨਾ। ਜਦੋਂ ਬੈਟਰੀ ਡੈੱਡ ਹੋ ਜੇ ਨਾ, ਤੇ ਫਿਰ ਉਹ ਸੈਲਫ ਨਹੀਂ ਚੱਕਦੀ, ਫਿਰ ਸਟਾਰਟ ਨਹੀਂ ਹੁੰਦੀ ਜੀ। ਆਪਣੀਆਂ ਗੱਡੀਆਂ 'ਚ ਵੀ ਤੇ ਹੈਗੀ ਆ ਬੈਟਰੀ। ਹੈਗੀ ਆ, ਮੈਂ ਬੋਨਟ ਚੱਕ ਕੇ ਦਿਖਾਊਂਗਾ ਤੈਨੂੰ।
ਚਲੋ, ਕਿੱਥੇ ਆ ਮੰਮਾ? ਦੇਖੋ, ਕੱਪੜੇ ਦੇਖੋ।
ਆਹੋ, ਮਿੱਕੀ ਮਾਊਸ।
ਸਹੀ ਆ।
ਨਹੀਂ, ਤੁਸੀਂ ਆਪਣੇ ਲਈ ਵੇਖਣਾ ਤਾਂ ਵੇਖ ਲਓ।
ਨਹੀਂ।
ਆਹ ਦੇਖ ਲਓ ਬੁਆਏਜ਼ ਵਾਲਾ। ਫਿਰ ਉੱਥੋਂ ਸੌਂਦੇ ਆਪਾਂ।
ਹਾਂ, ਰਹਿਣ ਦੋ, ਚਲੋ ਆਓ ਫਿਰ ਚੱਲੀਏ।
ਚਲੋ।
ਕੋਈ ਨਹੀਂ ਪਸੰਦ ਆ ਰਿਹਾ।
ਚਲ ਆਓ ਗੁੜੀਆ।
ਚਲੋ ਏਕਮ, ਆ ਜਾਓ ਚੱਲੀਏ।
ਆਦੇ ਆਹ ਵਾਲੀ ਪੈਂਟ ਕਹਿਣ ਨਹੀਂ।
ਮੇਰਾ ਨਾਮ ਮੰਮਾ ਨੇ ਰੱਖਿਆ ਗੁੜੀਆ।
ਗੁੜੀਆ, ਗੁੜੀਆ।
ਏਕਮ ਦਾ ਨਾਮ ਰੱਖਿਆ।
ਫਾਇਦਾ ਨਹੀਂ ਸੀ।
ਏਕਮ ਦਾ ਨਾਮ ਰੱਖਿਆ ਵੀਰ।
ਚਲੋ।
ਚਲੋ, ਦੱਸੋ ਜੀ ਪਾਪਾ, ਲੈ ਲੈਣਾ, ਦੱਸੋ ਜੀ।
ਸਹੀ ਹੈ।
ਇੱਧਰ ਨਾ ਕਰੋ। ਸੋਹਣੀ ਲੱਗਦੀ ਆ, ਸਹੀ ਆ। ਹੋਰ ਕਿਹੜਾ ਕਿਹੜਾ ਕਲਰ ਆ? ਅੱਛਾ, ਇੱਕ ਆ ਵੀ ਕਲਰ ਹੈਗਾ ਵਾ, ਬਲੈਕ ਵੀ, ਇੱਕ ਆ ਵੀ ਮੈਰੂਨ ਵੀ ਹੈਗਾ ਵਾ। ਆ ਸਾਰੇ ਕਲਰ ਲੱਗੇ ਆ।
ਮਹਿਰੂਨ ਏਦਾਂ ਲੱਗਣਾ।
ਵਾਓ, ਆ ਵੇਖੋ, ਇੱਕ ਆ ਵੀ ਹੈਗਾ ਕਲਰ ਆ ਲਾਈਟ ਜਿਹਾ। ਆ ਦੇਖੋ, ਇੱਕ ਲਾਈਟ ਕਲਰ ਵੀ ਹੈਗਾ ਇਹ, ਪਰ ਜਿੱਪ ਵਾਲਾ ਨਹੀਂ ਆ। ਸਾਈਜ਼ ਤੇ ਇਹੀ ਪ੍ਰੋਪਰ ਆਇਆ ਤੁਹਾਡੇ ਤੇ।
1499।
ਕਿੰਨਾ?
1500। ਸਹੀ ਆ। ਕੰਫਰਟੇਬਲ ਬਹੁਤ।
ਕੋਲ ਵਾਲਾ ਤਾਂ ਫਿਰ ਵੀ ਮਹਿੰਗਾ ਹੁੰਦਾ ਤੇ ਜ਼ਿਆਦਾ ਵਾ।
ਮੰਮਾ।
ਸਹੀ ਹੈ।
ਹਾਂ।
ਦੇਖ ਲਓ ਟਰਾਈ ਕਰਕੇ।
ਇਦਾਂ ਦਾ ਨਿੱਕੇ ਵਾਸਤੇ ਬਣਾਉਂਦੇ ਆ।
ਹਾਂ, ਸਹੀ ਹੈ।
ਇਦਾਂ ਦੇ ਨਿੱਕੇ ਬਣਾਉਂਦੇ ਤੁਹਾਡੇ ਸਾਰੇ ਅਲੱਗ-ਅਲੱਗ।
ਲੈ ਲਓ।
ਫੋਟੋ ਖਿੱਚ ਲਓ ਜਾਂ ਕਹਿੰਦੇ ਤੇ ਸ਼ੌਕ।
ਆਪਾਂ ਤਾਂ ਲੈ ਲਿਆ।
ਆਹ ਵੇਖੋ ਇੱਕ।
ਤੁਸੀਂ ਲੈਣਾ ਤੇ ਨਾਲ ਲਓ।
ਇਦਾਂ ਦਾ।
ਸਹੀ ਆ ਵੀ। ਨਹੀਂ ਲੈਣਾ ਤੇ ਹਰਲੀਨ, ਬਾਹਰੋਂ ਲੈ ਲੈਂਦੇ ਫਿਰ।
ਜਲਦੀ ਕਰੋ, ਕੇਕ ਵੀ ਲੈਣਾ।
ਚਲੋ, ਚਲੋ, ਚਲੋ।
ਚਲੋ ਫਿਰ।
ਆਤਾ ਬਿੱਲ?
ਹਾਂ, ਹਾਂ।
ਚਲੋ।
ਚਲੋ।
ਇੱਕ ਹੁਣ ਕੱਲ੍ਹ ਲੈ ਲਾਂਗੇ।
ਚਲੋ ਆਓ ਜੀ, ਬੈਠੋ ਹਰਲੀਨ।
ਪਤਾ ਕੀ ਕਰੀਏ ਹੁਣ, ਆਪਾਂ ਬਾਕੀ ਕੇਕ ਦਾ ਸਮਾਨ ਲੈ ਲਈਏ, ਪਿੱਛੇ ਚੱਲੋ, ਹਨਾ?
ਹਾਂਜੀ।
ਤੇ ਓ ਵਾਹਿਗੁਰੂ।
ਚਲੋ ਫਿਰ ਹੁਣ ਬਾਅਦ ਚ ਲੈ ਲਓ, ਨਹੀਂ ਨਾ?
ਹਾਂ।
ਚਲੋ, ਹੁਣ ਆ ਗਏ ਅਸੀਂ ਜੀ ਪ੍ਰਤਾਪ ਸਵੀਟਸ ਤੇ।
ਰਵੀ ਭਾਜੀ ਤੋਂ ਟੌਫੀਆਂ ਦਾ ਪੈਕਟ ਫੜ ਲਿਓ, ਬੱਚਿਆਂ ਨੂੰ ਦੇ ਦਾਂਗੇ ਜਿਹੜੇ ਬੱਚੇ ਘਰ ਆਉਣੇ ਆ। ਚਲੋ ਵੀ ਆਪਾਂ ਅੰਦਰ ਬੈਠਦੇ ਆਂ।
ਤੇ ਕੱਪੜੇ ਹੁਣ ਕਹਿੰਦੇ ਬਾਅਦ ਚ ਖਰੀਦਾਂਗੇ, ਪਹਿਲਾਂ ਖਾ ਪੀ ਲਈਏ ਕੁਛ, ਨਾਲੇ ਕੇਕ ਲੈ ਲਈਏ। ਦੁੱਧ ਆ। ਚੈੱਕ।
ਕਿਵੇਂ ਗਲਾਸ ਦਿੰਦੇ ਆ? ਏਕਮ, ਟੇਸਟ ਕਰਨਾ ਵੀ ਕਰ ਲਾ।
ਕੇਕ ਵੇਖ ਲਾ ਕਿਹੜਾ ਲੈਣਾ ਏਕਮ, ਕਿਹੜਾ ਲੈਣਾ?
ਚਾਕਲੇਟ ਵਾਲਾ ਹੀ। ਆ ਫਰੂਟ ਵਾਲਾ ਮੈਨੂੰ ਸਹੀ ਲੱਗਾ, ਵਾਈਟ ਵਾਲਾ ਵੀਰ।
ਹਾਂ, ਵਾਈਟ ਸਹੀ ਆ ਇੱਕ।
ਆਹ ਚਲ ਆਹ ਲੈ ਲਓ, ਵਾਈਟ ਚੈਰੀ ਵਾਲਾ।
ਚੱਲ ਇਹ ਲੈ ਲਓ।
ਆਹ ਲੈ ਲਓ। ਵੱਡੇ ਵਾਲਾ।
ਚੱਲ ਦੇਖ ਲਓ।
ਜੇ ਫਿਰ ਉਹ ਲੈਣਾ ਤੇ ਬੱਚਿਆਂ ਨੂੰ ਜੇ ਸੱਦਣਾ ਤੇ ਫਿਰ ਆਹ ਲੈ ਲਈਏ।
ਚੱਲ ਇਹ ਠੀਕ ਹੈ, ਕੋਈ ਨਹੀਂ।
ਉਹ ਠੀਕ ਹੈ।
ਸਹੀ ਹੈ। ਹਾਂਜੀ, ਕੀ ਮੰਗਾਇਆ?
ਗੋਲਗੱਪੇ ਖਾ ਕੇ ਦੇਖਦੇ ਹਾਂ ਜੀ।
ਸਾਡੇ ਲਈ ਕੀ ਲੈਣਾ ਏਕਮ? ਬਰਥਡੇ ਬॉय ਤੇ ਬਰਥਡੇ ਗਰਲ ਖਾ ਰਹੇ ਨੇ ਮੋਮੋਸ।
ਨਹੀਂ, ਧਿਆਨ ਨਾਲ।
ਠੰਡਾ ਹੋ ਲੈਣ ਦੋ।
ਸਹੀ ਆ।
ਦੋਨੋਂ ਟਰਾਈ ਕਰੋ, ਦੋਨੋਂ ਪੀਜ਼ਾ ਖਾ ਲਿਓ, ਦੋਨੋਂ ਹੀ ਬਰਗਰ ਖਾ ਲਓ, ਠੀਕ ਹੈ? ਗੁੱਡ।
ਨਹੀਂ, ਦੁੱਧ।
ਚਲੋ ਜੀ, ਖਾਣਾ ਪੀਣਾ ਹੋ ਗਿਆ ਇੱਕਦਮ ਮਸਤ। ਤੇ ਹੁਣ ਚੱਲਦੇ ਆਪਾਂ ਘਰੇ, ਕੇਕ ਲੈ ਜਾਂਦੇ ਆ ਤੇ ਘਰੇ ਜਾ ਕੇ ਕੇਕ ਕੱਟ ਕਰਾਂਗੇ, ਫਿਰ ਡਿਨਰ ਕਰਾਂਗੇ ਤੇ ਫਿਰ ਸੌਂ ਜਾਵਾਂਗੇ। ਬਾਏ। ਲਓ ਜੀ।
ਵਧੀਆ ਵਾ, ਮੈਂ ਫਸਟ ਟਾਈਮ ਵੇਖਿਆ ਆਪਣੇ।
ਦੁੱਧ ਕੀ ਕੀ ਹੈਗਾ ਇਹ 'ਚ? ਬਦਾਮ, ਕੇਸਰ। ਚਲੋ ਜੀ, ਹੁਣ ਪੀਓ ਕੇਸਰ ਬਦਾਮ ਵਾਲਾ ਦੁੱਧ।
ਚੈੱਕ ਕਰੋ ਪੀ ਕੇ ਤੁਸੀਂ। ਧਿਆਨ ਨਾਲ ਤਾਲੂ ਨਾ ਸਾੜ ਲਿਓ। ਹੈਗੀ ਗੱਲਬਾਤ? ਗੁੱਡ ਆ। ਸਹੀ ਆ।
ਵਧੀਆ।
ਅਸੀਂ ਜਦੋਂ ਪਿੰਡ 'ਚ ਹੁੰਦੇ ਸੀ ਤਾਂ ਅਸੀਂ ਕਾੜ੍ਹਨੀ ਵਾਲਾ ਇਦਾਂ ਪੀਂਦੇ ਹੁੰਦੇ ਸੀ। ਤੁਸੀਂ ਪੀਤਾ ਨਹੀਂ, ਮੈਂ ਕਿਹਾ ਚੱਲ ਤੁਹਾਨੂੰ ਟੇਸਟ ਕਰਾਈਏ।
ਮੰਮਾ, ਮੈਂ ਵੀ ਪੀ ਲਾਂ?
ਪੀ ਲਓ, ਗਰਮ ਬਹੁਤ ਆ ਅਜੇ, ਗਰਮ ਬਹੁਤ ਆ। ਪਾਪਾ ਟੇਸਟ ਕਰਾਉਣਗੇ। ਸਹੀ ਆ?
ਤੁਸੀਂ ਪੀ ਕੇ ਦੇਖੋ। ਚਲੋ ਜੀ, ਦੁੱਧ ਪੀ ਲਿਆ ਤੇ ਹੁਣ ਚੱਲਦੇ ਆਂ ਵਾਪਸ। ਰੱਖ ਲਿਆ ਕੇਕ ਵਗੈਰਾ ਅੰਦਰ?
ਹਾਂ, ਸਾਰਾ ਕੁਛ ਰੱਖ ਲਿਆ। ਇੱਕ ਨਾ ਆਪਾਂ ਨੂੰ ਵਿਆਹ ਵੀ ਆ ਹੁਣ।
ਅੱਛਾ।
ਤੇ ਉਹ ਆਪਣੇ ਘਰ ਨਾ ਆਉਂਦੀ ਆ ਮਾਲਸ਼ ਕਰਨ, ਜਿੱਦਾਂ ਬੱਚੇ ਠੀਕ ਠੂਕ ਨਾ ਹੋਣ ਨਾ, ਤੇ ਜਾਂ ਮੈਂ ਵੀ ਨਾ ਠੀਕ ਹੋਵਾਂ, ਤੇ ਉਹ ਫਿਰ ਮਾਲਸ਼ ਕਰਨ ਆਉਂਦੀ ਆ। ਹੈਗੀ ਉਦਾਂ ਆਪਣੇ ਬਿਹਾਰ ਦੀ ਆ, ਪਰ ਲੇਡੀਜ਼ ਉਹ ਚੰਗੀ ਆ ਤੇ ਉਹਦੀ ਬੇਟੀ ਦੀ ਮੈਰਿਜ ਆ, ਠੀਕ ਆ। ਤੇ ਆਪਾਂ ਉਹਦੇ ਘਰੇ ਆਪਾਂ ਸ਼ਗਨ ਦੇਣ ਵੀ ਜਾਣਾ, ਉਹਦੀ ਸਾੜੀ ਬੇਟੀ ਦੀ ਲੈ ਕੇ ਰੱਖੀ ਪਈ ਆ ਆਪਾਂ, ਠੀਕ ਆ?
ਠੀਕ ਹੈ।
ਹਾਂਜੀ।
ਚਲੋ, ਚੱਲੀਏ ਫਿਰ। ਇੱਧਰ ਦੇਖ ਲਓ। ਚਲੋ।
ਪਾਪਾ, ਦੇਖੋ, ਟ੍ਰਾਇੰਗਲ ਵਾਲਾ ਲੈ ਲਓ।
ਲੇਜ਼ਰਾਂ ਲੈ ਲਈਆਂ ਦੋਵਾਂ ਨੇ।
ਉਹ ਦੀਵਾਰ ਤੇ।
ਹਾਂ।
ਇੱਕ ਲਿਫਾਫਾ ਦੋਗੇ?
ਸਹੀ ਹੈ।
ਠੀਕ ਆ, ਬਲੂ, ਲਾਲ, ਜਗਨ ਬੁਝਣ ਵਾਲੀ ਫਿਰ ਬੰਦ ਹੋ ਜਾਏਗੀ। ਆ ਬੇਟਾ, ਇਹਦਾ ਕੀ ਕਹਿਣੀ ਆ?
ਠੀਕ ਹੈ, ਚਲੋ।
ਮੈਨੂੰ ਦੇ।
ਬੈਠੋ, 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 ਧਿਆਨ ਨਾਲ।
ਲਓ ਜੀ, ਬਹੁਤ ਸੋਹਣਾ ਵਿਆਹ ਕਰਨ ਡਏ ਜੋ। ਗੱਡੀ ਇੱਕ ਸਾਈਡ ਤੇ ਲਾਣੀ ਪੈਣੀ।
ਲਓ ਜੀ, ਕੁਲਵੀਰ ਦੀ ਸਹੇਲੀ ਦਾ ਬੇਟੀ ਦਾ ਆ ਗਿਆ ਵਿਆਹ।
ਗੱਡੀ ਪਿੱਛੇ ਹੀ ਲਾਇਓ।
ਨਹੀਂ, ਗੇਟ ਬਣਿਆ ਅੰਦਰ ਜਾਣ ਲਈ।
ਫਿਰ ਪਿੱਛੇ ਕੋਈ ਗੱਡੀ ਲਾ ਜਾਊਗਾ।
ਏਕਮ ਆ ਜਾ।
ਅੱਛਾ, ਇੱਧਰ ਵੀ ਵਿਆਹ ਵਾ? ਕਿੱਥੇ ਪੁਸ਼ਪਾ, ਕਿੱਥੇ ਗਈ ਆ? ਹਾਂ, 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 ਉਹਦੇ ਅੰਦਰ ਹੀ ਆ। ਅੱਛਾ, ਤੇ ਉੱਥੇ ਮਿਲ ਲੈਂਦੇ ਆਪਾਂ ਫਿਰ। ਹਨਾ?
ਮੈਂਬਰ।
ਤੁਸੀਂ ਪਾਪਾ ਕੋਲ ਰਿਓ ਇੱਥੇ ਹੀ ਮੈਂ ਆਉਂਦੀ।
ਚਲੋ ਆ ਗਏ ਆ ਜੀ ਵਾਪਸ ਤੇ ਸ਼ਗਨ ਦੇ ਆਏ ਆ।
ਸਗਮ।
ਤੇ ਹੁਣ ਜਾ ਕੇ ਕੱਟਦੇ ਆ ਵੀਰਾਂ ਦਾ ਕੇਕ ਤੇ ਫਿਰ ਡਿਨਰ ਵੇਖਦੇ।
ਸ਼ਗਨ।
ਡਿਨਰ ਦੀ ਤੇ ਕੋਈ ਵਾਹ ਨਹੀਂ ਰਹੀ ਮੈਨੂੰ ਲੱਗਦਾ। ਤੇ ਫਿਰ
ਕੋਈ ਨਹੀਂ, ਘਰੇ ਪਨੀਰ ਭੁਰਜੀ ਬਣੀ ਆ।
ਆਹੋ, ਠੀਕ ਹੈ, ਸਹੀ ਹੈ, ਸਹੀ ਗੱਲ ਆ, ਵੈਸ਼ਨੂੰ ਬੰਦੇ ਆਪਾਂ।
ਘਰੇ ਹਾਂ, ਉੱਥੇ ਵੀ ਪਨੀਰ ਹੀ ਖਾਣਾ ਹੁੰਦਾ ਆਪਾਂ। ਹੋਰ ਅਸੀਂ ਵੈਸ਼ਨੂੰ ਬੰਦੇ, ਪਨੀਰ ਹੀ ਖਾਣਾ। ਪਨੀਰ ਘਰੇ ਬਣਿਆ ਵਾ, ਦੋ ਫੁਲਕੇ ਲਾਵਾਂਗੇ ਤੇ ਚੱਲ ਮੇਰੇ ਭਾਈ, ਚੱਲ ਮੇਰੇ ਭਾਈ, ਚੱਲ ਮੇਰੇ ਭਾਈ।
ਤੂੰ ਚਾਕਲੇਟਾਂ ਖਾਈ ਜਾਏਗਾ।
ਕੀ ਆ, ਕੀ ਆ, ਕੀ ਆ? ਹਾਂ, ਮੈਨੂੰ ਫੜਾ ਦੋ ਕੈਮਰਾ, ਤੁਸੀਂ ਕੱਟ ਲਓ।
ਨਾ ਕਰ, ਨਾ ਕਰ। ਨਹੀਂ, ਉੱਥੇ ਰੱਖ ਦੇ।
ਚਲੋ ਦੋਨੇ ਜਣੇ ਬੈਠ ਜਾਓ ਇੱਥੇ। ਇੱਧਰ ਦੀ ਲਗਾ ਲਓ।
ਛੋਟੇ, ਤੇਰਾ ਹੈਪੀ ਬਰਥਡੇ ਛੋਟੇ, ਤੇਰਾ ਹੈਪੀ ਬਰਥਡੇ ਛੋਟੇ।
ਬੈਠੋ ਜੀ।
ਹਲੋ, ਚਲੋ
ਚਲੋ।
ਚਲੋ।
ਜੁੜ birthday to to.
Happy birthday to you. ਪਹਿਲਾਂ ਕੈਂਡਲ ਬਲੋ ਕਰੋ। Happy birthday to you Ekam and Harleen, happy birthday.
Happy birthday to you, happy birthday. Happy birthday to you, happy birthday to you, happy birthday dear Ekamli.
Happy birthday to you.
ਆਪਣੇ ਬਰਥਡੇ ਤੇ ਆਪਣੇ ਆਪ ਹੀ ਬੋਲੀ ਜਾਂਦੀ।
ਚਲੋ। Thank you.
ਮੇਰੇ ਵੱਲੋਂ ਵੀ ਖਵਾ ਦੇ।
ਵੀਰ ਨੂੰ ਖਵਾ ਦੇ।
Day to you. Happy birthday to you. Hello.
ਬਹੁਤ ਟੇਸਟੀ।
कैमरामैन, फोकस करो, इधर आओ। ये लो, आपको भी सबको बढ़िया बढ़िया बधाई हो।
बधाई हो।
बधाई हो। ਕੇਕ ਬਹੁਤ ਸਵਾਦ ਆ, ਮਸਤ ਐ, ਪੂਰੀ ਮਲਾਈ ਹੁੰਦੀ ਜਿੱਦਾਂ।
ਸਹੀ ਹੈ।
ਅਸੀਂ ਬਸ ਫੋਰ ਜਣੇ ਆ ਤੇ ਫੋਰ ਹੀ ਇੰਜੋਏ ਕਰ ਲਿਆ। ਮੈਂ ਇੱਧਰ ਆਪੇ ਖਾ ਲੈਣੀ ਆ।
ਇਹ ਆਪਣੇ ਕੰਮ ਦੇ ਵਿੱਚ ਬਿਜ਼ੀ ਨਾ।
ਚੁੱਪ ਕਰ ਪੇ। ਹੈਪੀ ਬਰਥਡੇ ਨਿੱਕੇ, ਤੈਨੂੰ ਹੈਪੀ ਬਰਥਡੇ ਨਿੱਕੇ। ਛੋਟੇ, ਤੈਨੂੰ ਹੈਪੀ ਬਰਥਡੇ ਛੋਟੇ।
ਹੈਪੀ ਛੋਟੇ ਮੋਟੇ ਸਾਰਿਆਂ ਨੂੰ, ਛੋਟੇ ਵੀ ਤੇ ਮੋਟੇ ਵੀ।
ਸਹਿਦਾ ਨਹੀਂ।
ਚਲੋ ਜੀ।
ਬੱਚਾ ਹੋ ਗਿਆ।
ਚਲੋ, ਅਸੀਂ ਹੁਣ ਕੇਕ ਵੀ ਕੱਟ ਲਿਆ, ਘਰੇ ਵੀ ਆ ਗਏ, ਸਭ ਕੁਝ ਖਾ ਪੀ ਵੀ ਲਿਆ ਵਾ।
ਹਾਂ।
ਤੇ ਮਿਲਦੇ ਆ ਤੁਹਾਨੂੰ ਨਵੇਂ ਵਲੌਗ ਦੇ ਵਿੱਚ।
ਜੇ ਸਾਡਾ ਵਲੌਗ ਤੁਹਾਨੂੰ ਪਸੰਦ ਆਇਆ ਵਾ ਤਾਂ ਪਲੀਜ਼ ਲਾਈਕ ਕਰ ਦਿਓ, ਸਬਸਕ੍ਰਾਈਬ ਕਰ ਦਿਓ,
ਕਮੈਂਟ ਕਰਿਓ, ਸ਼ੇਅਰ ਕਰਿਓ।
ਹਾਂਜੀ।
ਵੀਡੀਓ ਨੂੰ ਹਾਂ।
ਵੱਧ ਤੋਂ ਵੱਧ। ਤੇ ਸਪੋਰਟ ਕਰਿਓ।
ਹਾਂ।
ਤਾਂ ਜੋ ਅਸੀਂ ਹੋਰ ਗਰੋ ਕਰ ਸਕੀਏ।
ਹਾਂ।
ਤੇ thanks for watching.
Bye.